ਹੋਰ ਜੀ ਕਿਵੇਂ ਹੋ? ਠੀਕ ਠਾਕ ਹੋ? ਆਇਆ ਪਰ ਲੈ ਲਓ। ਕੀ ਹਾਲ ਆ?
ਕੀ ਬਣਿਆ ਉਧਰ? ਉਧਰ ਕੀ ਬਣਿਆ?
ਆ ਚਲੋ
ਲਿਆਂਦੇ ਹੋ?
ਆਹ ਲਿਆਂਦੇ ਸਾਰੇ।
ਠੀਕ ਆ, ਕੀ ਚੱਕਰ?
ਉਹ ਮੀਟਿੰਗ ਸੀ ਇੱਥੋਂ ਵਾਲੀ ਹੋਈ। ਇੱਧਰ ਦੇ ਜੋ। ਹੋਰ ਮਹਿੰਦਰ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਹੈ ਵੀਰੇ? ਬਹੁਤ
ਵਾਲੇ ਆਠੋਂ ਪੈਰ ਜਪੀਏ ਮੈਂ ਤੇਰੋ ਨਾਮ ਜੀ, ਹੋਰੇ ਇਕੱਠੇ ਕਰੀ ਜਾਂਦਾ। ਤੇਰੋ ਨਾਮ, ਤੇਰੋ ਨਾਮ ਜੀ, ਪੂਰੀ ਬਣੇ ਆਠੋਂ ਪੈਰ ਜਪੀਏ ਮੈਂ ਤੇਰੋ ਨਾਮ ਜੀ, ਨਾਮ ਤੇਰੋ ਨਾਮ ਤੇਰੋ ਨਾਮ ਜੀ।
ਇਕੱਠ ਜ਼ਿਆਦੇ ਆ।
ਹਾਂ,
ਹੂੰ ਮੌਸਮ ਠੀਕ ਆ ਨਾ?
ਬੋਲੇ ਬੰਦੀ ਛੋੜ ਮਹਾਰਾਜ ਕੀ
ਬਹੁਤ ਘੱਟ, ਬਹੁਤ ਘੱਟ। ਉੱਤੋਂ ਹੁਣ ਗੱਡੀ ਲਾਸਟ ਗੱਡੀ ਆਉਂਦੀ,
ਬੁੜੀਆਂ ਬਹੁਤ
ਉਹੀ ਬੁੜੀਆਂ ਸਮੇਤ ਹੀ। ਮਤਲਬ ਉਹ ਮੋੜ ਤੋਂ ਲੈ ਕੇ ਔਰ ਰਸ਼ਪਾਲ ਕੇ ਘਰ ਤੱਕ ਪੂਰੇ ਭਰੀ ਹੋਈ ਹੈ।
ਡੈਡੀ ਨੇ ਦੂਜੇ ਚ ਪਾ ਲਿਆ ਉਹ। ਇੱਧਰ ਨੂੰ ਹੋ ਜਾਣਾ ਮੰਮੀ ਡੈਡੀ ਨੂੰ। ਆਜੋ, ਸਤਿ ਸ੍ਰੀ ਅਕਾਲ। ਬਸ ਹੁਣ
ਇਹ
ਮੁੰਡਾ।
ਹੂੰ ਇਹ ਤਾਂ ਪੱਕੇ ਹੁੰਦੇ ਆ।
ਤੇ ਮਸਾਂ ਤਾਂ ਬੰਨਿਆ ਉਹ ਤੇ ਲੋਕਾਂ ਨੂੰ ਤੰਗ।
ਰਾਤ ਫਿਰ ਪਤਾ ਨੀ ਮੂਹਰੇ ਕਿੱਥੋਂ ਦੇ ਆਇਆ, ਨਾਲ ਹੀ ਗਿਆ।
ਹੂੰ। ਉਹਨਾਂ ਨੂੰ ਵੀ ਲੈ ਕੇ ਆਉਣਾ ਹੋਰ।
ਛੱਡ ਕੇ ਨਹੀਂ ਜਾਣਗੇ।
ਮੈਂ ਕਿਤੇ ਕੱਲੀਆਂ ਤੁਰੇ ਆਉਣ।
ਵੈਸੇ ਉਹਨਾਂ ਨੂੰ ਨਾਲ ਹੀ ਛੱਡ ਦੇਣਾ ਚਾਹੀਦਾ ਜਵਾਕਾਂ ਦੀ ਮੀਟਿੰਗ ਦੇ ਨਾਲ ਹੀ ਆ ਜਾਂਦੇ।
ਬਹੁਤ ਇਕੱਠ ਵੱਧ ਸੀਗਾ, ਪਤਾ ਨੀ ਮੌਸਮ ਜਿਹਾ
ਮੌਸਮ ਠੰਡਾ ਨਾ।
ਦੂਰੋਂ ਬਾਹਲਾ।
ਉਹ ਸਭ ਕੰਢੀ ਵਾਲੇ ਆ,
ਹੂੰ।
ਹੂੰ।
ਕੰਢੀ ਵਾਲੇ।
ਨਹੀਂ, ਥੋੜੇ ਜਿਹੜੇ ਵਰਦੀ ਵਾਲੇ ਕੰਢੀ ਵਾਲੇ ਆ, ਦੂਜੇ ਦੇ ਇੱਧਰਲੇ
ਹੂੰ
ਭੀੜ ਆ ਪਤਾ ਨੀ ਉਹ ਕਰਦੇ ਵੀ ਸਾਰੇ ਦਾ।
ਹੂੰ
ਉਹੀ ਵੇਖਿਆ ਵੀ ਵਰਦੀ ਤੇ ਜਾਂਦੇ ਆ, ਆਪਣੇ ਵਾਲੇ ਵੇਖਣੇ ਹੀ ਆ, ਖੜਿਆਂ ਨੂੰ ਲੱਤਾਂ ਟੁੱਟੇ ਨੇ।
ਉਹ ਫਿਰ ਨੱਕ ਨੂੰ ਉਹਨਾਂ ਉੱਥੋਂ ਦਾ ਨੱਕ ਨਾਲ ਜਾਣਦੇ ਸੀ
ਨਰੈਣ ਦੇ ਘਰ ਵਾਲੀ ਤੇ ਕੁੜੀ।
ਕਿੱਥੇ ਉਹ ਪਰੇ ਜਾਂਦੇ
ਹਾਂ
ਕੀ।
ਹੈ ਨਰੈਣ ਤੇ ਮੈਂ ਦੇਖੀ।
ਮੈਂ ਕਿਹਾ ਵੀ ਤੁਹਾਨੂੰ ਜਾਣਦੇ ਤੇ ਨਹੀਂ, ਜਾਇਓ ਤੁਸੀਂ।
ਕੌਣ? ਕੌਣ ਜਾਣਦਾ?
ਸਰਦਾਰ ਜੀ।
ਛੋਟੀ ਛੋਟੀਆਂ ਕੁੜੀਆਂ ਨੇ।
ਹੂੰ।
ਫੌਜ ਵਾਲੀਆਂ ਇਹ ਨਵੀਂ ਭਰਤੀ ਐਤਕੀਆਂ ਜਿਹੜੀਆਂ ਹੋਈਆਂ ਹੋਈਆਂ ਨਾ, ਉਹ ਨੇ। ਉਹਨੂੰ ਵੀ ਢਾਈ ਸਾਲ ਹੀ ਹੋਏ ਸੀ ਚੰਡੀਗੜ੍ਹ ਵਾਲੀ ਕੁੜੀ ਨੂੰ।
ਹੂੰ, ਉਹ ਕਹਿੰਦੇ ਸਸਪੈਂਡ ਕਰ।
ਉਹ ਸਸਪੈਂਡ ਕਰਤੀ। ਉਹਨੂੰ ਤਾਂ ਆਫਰਾਂ ਬਹੁਤ ਆਉਂਦੀਆਂ।
ਦੇਖ ਲਾ ਹਨਾ, ਗੱਲ ਉਹਨਾਂ ਵੀ।
ਇੱਕ ਬੰਦਾ ਬਾਹਰ ਬੈਠਾ, ਉਹਨੇ ਪੰਜ ਲੱਖ ਰੁਪਈਆ ਭੇਜਣਾ, ਬਾਕੀ ਵੱਡੀ ਨੌਕਰੀ ਮਿਲਣੀ ਆ।
ਹੂੰ। ਇੱਕ ਹੋਰ ਪਤਾ ਨੀ ਕਿਹੜਾ ਕਹਿੰਦਾ ਵੀ ਮੇਰੇ ਲਈ ਨੌਕਰੀ ਪੱਕੀ ਆ।
ਪੱਕੀ। ਆਹੋ, ਉਹ ਵੀ ਨਹੀਂ ਦਿੰਦਾ।
ਉਹਨਾਂ ਦੇ ਨਾਲ ਆ ਉਹ ਦਾ
ਬਿੰਦਰ ਦੀ।
ਨਾ।
ਹੂੰ।
ਹੂੰ। ਮੈਂ ਕਿਹਾ ਲਾਰੇ ਵਾਲੀ ਕੁੜੀ ਬਾਹਮਣਾ ਵੀ ਹਰ ਵਾਰੀ ਮਿਲਦੀ ਹੋਵੇ।
ਹੈਂ? ਕੀ ਪਤਾ ਵਿਚਾਰੀ ਦੂਏ ਪਾਸੇ ਦੀ ਲੰਘ ਗਈ ਹੋਵੇ। ਕੱਖ
ਉਹਨਾਂ ਨੂੰ ਪਤਾ ਤਾਂ ਹੀ ਇੱਧਰ ਦੀ ਲੰਘਦੀ ਹੁੰਦੀ।
ਬਹਿ ਜਾ ਮੰਮੀ।
ਕੋਈ ਨਾ, ਜਿਹੜੀ ਮਰਜ਼ੀ ਕਰ ਲੈ।
ਪਹਿਲਾਂ ਮੈਂ ਉੱਥੇ ਪਿਆ ਸੀ ਮੰਜੇ ਤੇ, ਮੈਂ ਕਿਹਾ ਮੰਮੀ ਪੈ ਜਾ ਕਹਿੰਦੀ ਲੈ ਮੈਂ ਤਾਂ ਉੱਠ ਕੇ ਖੜੀ ਵੀ ਨਹੀਂ ਹੋ ਰਹੀ।
ਹੂੰ। ਤਾਂ ਕੀ ਨੀ ਕੁਰਸੀ ਚੱਕਦੀ ਹੈ, ਕਹਿੰਦੀ ਇੱਧਰ ਲਿਆ।
ਸਾਰਾ ਪਤਾ।
ਪੌਣਾ ਘੰਟਾ ਲੇਟ ਆ, ਪੌਣਾ ਘੰਟਾ ਪੂਰੇ ਆ।
ਕਹਿੰਦਾ ਬ੍ਰਹਮੀ ਦਾ ਲਾਇਆ ਹੋਊ ਤੇ ਕੱਲਾ ਤਾਰ ਹੀ ਰਾਤ ਲੱਗਿਆ ਹੋਇਆ ਹੋਣਾ ਜਿਹਾ ਲਾਉਣ ਮੁੰਡੇ ਨਾਲ।
ਆਹੋ। ਮੈਨੂੰ ਕਹਿੰਦਾ ਸੀ ਆ ਜੀ ਉੱਥੇ ਤਾਰ।
ਕੌਣ? ਕਿਹੜਾ?
ਆਹੋ।
ਰਾਤ ਉੱਤੇ ਕੱਲੇ ਨਹੀਂ ਸੀ ਲੱਗੇ ਹੋਏ ਪਏ ਫੋਨ ਤਾਂ।
ਬਾਹਮਣਾ ਨੇ ਲਾਇਆ ਹੋਇਆ ਨਾ।
ਬਾਹਮਣਾ ਦਾ
ਹੂੰ।
ਆਪਣਾ ਨਹੀਂ ਲਾਇਆ, ਬਾਹਮਣਾ।
ਅੱਗੇ ਇੱਥੇ ਲਾਉਂਦੇ ਸੀ, ਬੰਦਾ ਕਰਾ ਦਿੰਦਾ ਸੀ, ਹੁਣ ਇੱਥੇ ਲਾਉਣੋਂ ਹਟ ਗਏ, ਪਤਾ ਨੀ ਕੀ ਹੋ ਗਿਆ।
ਲੋੜ ਹੀ ਨਹੀਂ। ਇਹ ਪਹਿਲਾਂ ਤੋਂ ਹੀ ਅਲੱਗ ਲਾਉਂਦੇ ਸੀ ਬਾਹਮਣ।
ਉੱਥੇ ਕਹਿੰਦੇ ਬੈਂਕ ਬੂੰਕ ਵਾਲੇ ਨਾਲ ਉਹ ਹਿੱਸਾ ਪਾਉਂਦੇ, ਅੱਗੇ ਉੱਥੇ ਅੱਡ ਨਹੀਂ ਸੀ ਲਾਉਣ ਲੱਗ ਗਏ ਬੈਂਕ ਵਾਲੇ। ਕਹਿੰਦੇ ਇੱਕ ਜਗ੍ਹਾ ਤੇ ਹੀ ਲਾ ਲਿਆ ਕਰਾਂਗੇ।
ਉਹ ਆਹੋ, ਉਹ ਰਾਜੇ ਹੁਣੀ ਹੁੰਦੇ ਸੀ।
ਹੂੰ।
ਰਾਜਾ ਵੀ ਨਹੀਂ ਗਿਆ।
ਰਾਜੂ ਤਾਂ ਗਏ ਨੀ ਅੱਜ।
ਆ ਉਹੀ ਕਹਿੰਦਾ ਰਾਜਾ ਵੀ ਨਹੀਂ ਗਿਆ।
ਉਹ ਵੀ ਉੱਥੇ ਹੀ ਖੜਾ ਸੀ।
ਆਹੋ।
ਸਿੰਦੇ ਕੋਲ ਚਲੇ ਗਏ ਬੈਠ ਲੈ ਨਹੀਂ ਵੀਰ।
ਉਹ ਆਪਦੀ ਜਗ੍ਹਾ ਉਹ ਗੱਲ ਵੱਖਰੀ ਆ, ਰਾਜਾ ਬੈਠਾ ਪਰੇ।
ਹੂੰ।
ਮੇਰੇ ਮਿਸਾਂ ਦੀਆਂ ਸੋਹਣੀਆਂ।
ਇਹ ਗੁਰਦੁਆਰੇ ਜਾਂਦੀ ਨੇ, ਇਹਨੇ ਰੋਜ਼ ਬੁਲਾਉਣਾ।
ਹੂੰ
ਉਹ ਕੁੜੀ ਜਿਹੜੀ ਦੋਤੀ ਆ, ਉਹ ਨਾਲ ਗੁਰਦੁਆਰੇ ਨੀ ਆਉਂਦੀਆਂ ਹੁੰਦੀਆਂ।
ਹੂੰ ਹੂੰ ਹੂੰ।
ਉਹ ਵੀ ਆਂਟੀ ਜੀ, ਸਤਿ ਸ੍ਰੀ ਅਕਾਲ।
ਉਹ ਜਿਹੜੇ ਬੱਚੇ ਨੂੰ ਦਿੱਤੀ ਹੋਈ ਸ਼ਿਕਸ਼ਾ। ਬਾਬਾ ਮੈਂ ਤਾਂ ਕਿਹਾ ਉੱਥੇ ਤੱਕ ਹੀ ਆ।
ਹੈਂ?
ਮੈਂ ਤਾਂ ਕਿਹਾ ਉੱਥੇ ਤੱਕ ਹੀ ਆ, ਤਾਂ ਨਿਕਲ ਕੇ ਹੁਣੇ ਉੱਥੇ ਤੱਕ ਆਇਆ।
ਆਈ ਜਾਂਦੇ ਆ।
ਆਪਣੇ
ਕਹਿੰਦੇ ਨਾਲ ਖੜੀ ਗੋਹੀ।
ਹੂੰ, ਖੜੀ ਸੀ ਪਹਿਲਾਂ।
ਥੋੜੀ ਸੀ ਤੇ ਅਹ, ਸੱਤ ਸਾਹਿਬ
ਪਿੰਕ ਜਿਹਾ ਸੂਟ ਪਾ ਕੇ। ਹੂੰ।
ਪਿੰਕ ਸੂਟ ਸੱਤ ਸਾਹਿਬ।
ਹੌਲਾ ਨਾ ਬੋਲਿਆ ਕਰੋ।
ਨਾਲ ਦੀ ਨਾਲ ਆਨਲਾਈਨ ਰਿਕਾਰਡ ਹੁੰਦਾ ਤੇਰਾ ਫੋਨ ਦੀ।
ਆਹੋ, ਹੁੰਦਾ ਮੇਰਾ ਆਨਲਾਈਨ ਕਾਲ। ਕਹਿੰਦਾ ਆਨਲਾਈਨ ਤੇ ਰਿਕਾਰਡ ਹੁੰਦਾ।
ਬੁੜੀਆਂ ਤਾਂ ਹੌਲਾ ਨਾ ਬੋਲੇ।
ਹੂੰ। ਪੂਰੇ ਰੱਬ ਨੂੰ ਹੋ ਜਾਂਦੇ ਆ ਕੋਈ ਗੱਲੇ ਮਾਰ।
ਹੈ।
ਉਹ ਤਾਂ ਪਾਣੀ ਪੂਣੀ ਪੀਂਦੇ ਟਾਈਮ ਲਾ ਦਿੰਦੇ ਆ ਨਾ।
ਕਈ ਵਾਰ ਤਾਂ ਉੱਧਰੋਂ ਪਰਿਕਰਮਾ ਸ਼ੁਰੂ ਹੋ ਜਾਂਦੀਆਂ ਸੀ, ਉੱਧਰੋਂ ਮੀਂਹ।
ਹੂੰ, ਆਹ ਪਹਿਲਾਂ ਇੱਕ ਦੋ ਵਾਰ।
ਹੁਣ ਵੀ ਹੋਇਆ ਹੋਇਆ ਮੌਸਮ।
ਇੱਕ ਵਾਰ ਤਾਂ ਬਾਹਲਾ ਜ਼ਿਆਦਾ ਮੀਂਹ ਸੀ, ਕਮਰੇ ਦੇ ਵਿੱਚ ਦੀ ਖੜ੍ਹ ਕੇ ਬਾਰੀ ਵਿੱਚ ਦੀ।
ਹੂੰ, ਨਾਲ ਦੀ ਨਾਲ ਪਿੱਛੋਂ ਸਾਰੇ ਮੈਟ ਚੱਕ ਲੈਣੇ ਅਗਲੇ ਨੇ। ਬਸ ਹੁਣ ਤਾਂ ਥੋੜੀ ਸੰਗਤ ਹੀ ਰਹਿ ਗਈ, ਸਾਰਿਆਂ ਨੇ ਲੰਘਿਆ ਤੇ ਚੜ੍ਹ
ਹਲੇ ਪਾਣੀ ਤੱਕ ਖੜੇ ਆ, ਪਾਣੀ ਤੱਕ,
ਹੂੰ ਹੂੰ
ਜਿੱਥੇ ਪਾਣੀ ਵਾਲੇ ਆ ਉੱਥੇ ਤੱਕ ਆ।
ਹੂੰ ਹੂੰ ਹਾਂ, ਪਰ ਹੌਲੀ ਹੌਲੀ ਹੁਣ ਸੰਗਤ ਇੰਨੇ ਇੰਨੇ ਪੀਣ ਦੇ ਗਲਾਸਾਂ 'ਚ ਪਾਉਣਾ ਆ, ਡਿਸਪੋਜ਼ਲ ਹੋਣਗੇ ਮੈਨੂੰ।
ਹੂੰ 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 ਆਹ ਸੰਗਤ ਵੀ ਸਾਰੀ ਉੱਧਰਲੀ ਆ।
ਉਹ ਤਲਵੰਡੀ ਵਾਲੇ ਵੀ ਆਉਂਦੇ ਹੁੰਦੇ ਆ, ਬਿੱਲੂ ਕਹਿੰਦੇ ਛਿੰਬਿਆਂ ਦੇ ਸੁਪਰ ਵਾਲੇ, ਉਹ ਵੀ ਹੁੰਦੇ ਆ।
ਹਾਂ, ਹੂੰ
ਅੱਜ ਹੈ ਨਹੀਂ ਉਹ, ਅੱਗੇ ਤਾਂ ਹੁੰਦੀ ਹੈ।
ਲੇਟ ਹੋ ਗਏ ਹੋਣੇ ਜੀ।
ਹੂੰ
ਨਹੀਂ ਵੀ ਚੱਲਦਾ, ਪੰਦਰਾਂ ਮਿੰਟ ਦੀ ਬਣ ਗਈ, ਨਹੀਂ ਅੱਗੇ ਆ ਸੱਤ ਅੱਠ ਕੁ ਮਿੰਟ ਦੀ ਬਣ ਜਾਂਦੀ ਆ।
ਹੂੰ।
ਸੀਗੀ ਇੱਥੇ ਤੁਹਾਨੂੰ ਦੀ ਕੁੜੀ
ਨਹੀਂ, ਹੈ ਨਹੀਂ ਸੀ।
ਬਾਹਰ ਬੂਰ ਤਾਂ ਨਹੀਂ ਨਿਕਲੀ
ਧੰਨੋ ਵਾਲੀ ਕੁੜੀ ਹੈ ਨਹੀਂ ਸੀ।
ਨਾ, ਐਤਕੀ ਹੈ ਹੀ ਨਹੀਂ ਸੀ।
ਇਹ ਤੇ ਪੁਲਿਸ ਨਹੀਂ ਹੈ, ਇੱਕ ਘੱਟ ਸੀ, ਬੁੜੀਆਂ ਹੀ ਹੈ ਹੀ ਨਹੀਂ ਸੀ ਆ ਕੇ।
ਜੋ ਉਹਦੀ ਡਿਊਟੀ ਕਿਸੇ ਪਾਸੇ ਹੋਰ ਹੋਊ।
ਨਹੀਂ, ਹੈ ਨਹੀਂ ਸੀ ਉਹ।
ਨਹੀਂ,
ਅੱਗੇ ਫਿਰਦੀ ਹੁੰਦੀ ਹੈ ਬੁੜੀਆਂ ਦੇ ਵਿੱਚ ਹੀ, ਹਰ ਵਾਰ ਉੱਥੇ ਹੀ ਹੁੰਦੀ ਹੈ।
ਹਾਂ,
ਐਤਕੀ ਵਿੱਚ ਹੈ ਹੀ ਨਹੀਂ ਸੀ।
ਹੂੰ।
ਸੇਵਾਦਾਰ ਦੂਜੀਆਂ ਵੀ ਨਹੀਂ ਸੀਗੀਆਂ।
ਹੈਂ।
ਹਜੇ ਤਾਂ ਕਿੰਨੀਆਂ ਆਈ ਜਾਂਦੀਆਂ ਪਿੱਛੇ ਨਾ।
ਉਹ ਤਾਂ ਪਹੁੰਚ ਗਏ ਹੋਣੇ ਉਹ ਪਰਲੇ ਮੋੜ ਤੇ। ਤੈਨੂੰ ਦੱਸਿਆ ਤਾਂ ਜਾਣਾ ਵੀ ਐਤਕੀ ਜ਼ਿਆਦੇ ਆ।
ਐਤਕੀ ਮੈਂ ਕਿਤੇ ਘੱਟ ਇੱਥੇ ਵੀ ਚੌੜੀ
ਹੈ ਨਹੀਂ, ਹਾਂ, ਕਿਤੇ ਵੱਧ ਆ, ਕਿਤੇ ਘੱਟ।
ਨਾ, ਘੱਟ ਆ।
ਜਿਵੇਂ ਜਿਵੇਂ ਆਈ ਗਏ ਬਸ ਉਵੇਂ ਉਵੇਂ ਦਿਖਾਈ ਜਾਣੇ।
ਨਹੀਂ, ਅੱਗੇ ਡਬਲ ਲਾਉਂਦੇ ਆ, ਐਤਕੀ ਡਬਲ ਨਹੀਂ ਲਾਏ। ਉਹ ਗਾਂਹ ਡਬਲ ਹੈਗੇ ਆ, ਉੱਧਰ ਵੀ ਡਬਲ ਹੈਗੇ ਆ।
ਹੂੰ। ਹੂੰ, ਭਰੀ ਜਾਂਦੀਆਂ ਨੇ।
ਬਸ ਐਂਡਿੰਗ ਹੀ ਆ।
ਹੂੰ। ਉਹ ਚਲੋ ਚੱਲੀਏ ਫਿਰ ਅੰਮੀ।
ਹੂੰ।
ਹੂੰ।
ਕੀ?
ਲੋਕ ਇੱਧਰ ਨੂੰ ਆਉਂਦੇ ਆਪਾਂ ਉੱਧਰ ਨੂੰ ਤੁਰ ਪੈਂਦੇ।
ਮੈਂ ਕਿਹਾ ਆਪਾਂ ਵੀ ਫਿਰ ਅੰਮੀ ਪੀਣ ਚੱਲੀਏ। ਲੋਕ ਇੱਧਰ ਨੂੰ ਆਉਂਦੇ, ਆਪਾਂ ਉੱਧਰ ਨੂੰ ਚਲੇ ਜਾਂਦੇ ਆ।
ਉਹ ਇੱਕ ਇਹਨਾਂ ਆਹ ਵਧੀਆ ਕੀਤਾ ਹੋਇਆ ਕੰਮ, ਟਰਾਲੀ ਲਾ ਕੇ ਨਾਲ ਦੀ ਨਾਲ ਚੱਕ ਦਿੰਦੇ ਆ।
ਹੂੰ। ਆਹੋ, ਕੁਟੀ ਵਾਲਿਆਂ ਦੀ ਟਰਾਲੀ ਹੁੰਦੀ।
ਹੂੰ।